ਤੁਸੀਂ ਸਭ ਨੇ ਦੇਖ ਲਿਆ ਕਿ ਕਿਵੇਂ ਸਾਡੀ ਬੀਜੇਪੀ ਦੀ ਮੋਦੀ ਸਰਕਾਰ ਨੇ ਟਰੰਪ ਸਰਕਾਰ ਤੇ ਅਮਰੀਕਨ ਗਵਰਨਮੈਂਟ ਦੇ ਸਾਹਮਣੇ ਬਿਲਕੁਲ ਗੋਡੇ ਟੇਕ ਦਿੱਤੇ ਨੇ, ਮੁਕੰਮਲ ਸਰੈਂਡਰ ਕਰਤਾ। ਹੋ ਸਕਦਾ ਉਹਨਾਂ ਦੇ ਜਿਹੜੀ ਛੁਪੇ ਹੋਏ ਬਹੁਤ ਉਹਨਾਂ ਦੇ ਜਿਹੜੇ ਰਾਜ਼ ਨੇ, ਐਪਸਟੀਨ ਫਾਈਲਸ ਜਿਹੜੀਆਂ ਖੁੱਲੀਆਂ ਸਾਰੇ ਵਰਲਡ ਵਿੱਚ, ਜੈਫਰੀ ਐਪਸਟੀਨ, ਉਹਨੇ ਬਹੁਤ ਸਭ ਦੇ ਵੱਡੇ ਵੱਡੇ ਲੀਡਰਾਂ ਦੇ, ਵੱਡੇ ਵੱਡੇ ਵਪਾਰੀਆਂ ਦੇ ਉਹਦੇ ਕੋਲ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਸਨਸਨੀ ਰਾਜ਼ ਨੇ ਜਿਹਦੇ ਨਾਲ ਸਾਰੇ ਡਰੇ ਪਏ ਨੇ, ਭੈ ਭੀਤ ਨੇ। ਔਰ ਤੁਹਾਨੂੰ ਪਤਾ ਕਿ ਅਮਰੀਕਨ ਗਵਰਨਮੈਂਟ ਤਾਂ ਇਦਾਂ ਦੀ ਗੱਲਾਂ ਦਾ ਫਾਇਦਾ ਉਠਾਉਂਦੀ। ਉਹਨਾਂ ਨੇ ਪਿੱਛੇ ਵੈਨੇਜ਼ੁਏਲਾ ਦਾ ਪ੍ਰੈਜ਼ੀਡੈਂਟ ਤੇ ਉਹਦੀ ਘਰ ਵਾਲੀ ਚੱਕ ਕੇ ਲਿਆਂਦੀ ਉੱਥੋਂ ਇੱਕ ਦੇਸ਼ ਚੋਂ। ਤਾਂ ਉਹਨਾਂ ਦੀ ਸ਼ਕਤੀ ਸਾਹਮਣੇ ਉਹਨਾਂ ਤੋਂ ਡਰਦੇ ਹੋਏ ਸਾਡੀ ਭਾਰਤ ਦੀ ਸਰਕਾਰ ਨੇ ਸਾਰਾ ਕੁਝ ਕੰਪਰੋਮਾਈਜ਼ ਕੀਤਾ ਤੇ ਸਭ ਤੋਂ ਵੱਡਾ ਕੰਪਰੋਮਾਈਜ਼ ਹੋਇਆ ਖੇਤੀ ਦੇ ਕਿੱਤੇ ਨੂੰ ਲੈ ਕੇ। ਆਪਾਂ ਪਹਿਲਾਂ ਹੀ ਅੱਛੀ ਤਰ੍ਹਾਂ ਜਾਣਦੇ ਕਿ ਸਾਡੇ ਜਿਹੜੇ ਕਿਸਾਨ ਨੇ ਦੇਸ਼ ਦੇ, ਇਹ ਗਰੀਬ ਨੇ। ਪੰਜਾਬ ਦੇ ਕਿਸਾਨ ਸਭ ਤੋਂ ਅੱਛੇ ਕਿਸਾਨੀ ਕਰਦੇ ਨੇ ਸਾਰੇ ਦੇਸ਼ ਵਿੱਚ, ਲੇਕਿਨ ਇਹ ਵੀ 1 ਲੱਖ ਕਰੋੜ ਤੋਂ ਉੱਤੇ ਦੇ ਕਰਜ਼ਈ ਨੇ ਬੈਂਕਾਂ ਦੇ, ਆੜ੍ਹਤੀਆਂ ਦੇ, ਆਤਮ ਹੱਤਿਆ ਕਰ ਰਹੇ ਨੇ। ਤੇ ਡਾਊਨ the line ਸਾਰੇ ਦੇਸ਼ ਵਿੱਚ, ਮੈਂ ਚੇਅਰਮੈਨ ਹਾਂ, ਪ੍ਰਧਾਨ ਹਾਂ ਕਾਂਗਰਸ ਪਾਰਟੀ ਦੇ ਕਿਸਾਨ ਵਿੰਗ ਦਾ, ਬਹੁਤ ਬੁਰੀ ਹਾਲਤ ਹੈ, ਬਹੁਤ ਗੁਰਬਤ ਹੈ ਔਰ ਬਹੁਤ ਕਰਜ਼ਾ ਵਾ ਔਰ ਕਿਸਾਨੀ ਸਾਡੇ ਦੇਸ਼ ਵਿੱਚ ਬਹੁਤ ਛੋਟੀ ਰਹਿ ਗਈ ਹੈ ਕਿਉਂਕਿ ਸਮਾਲ ਤੇ ਮਾਰਜਨਲ ਫਾਰਮਰ ਆ। ਜੇ ਆਪਾਂ ਐਵਰੇਜ ਕੱਢਾਂਗੇ ਸਾਰੇ ਦੇਸ਼ ਦੀ, ਤਾਂ ਐਵੇਂ 3-4 ਕਿੱਲਿਆਂ ਦਾ ਕਿਸਾਨ ਬਚ ਗਿਆ ਵਾ। ਪੰਜਾਬ ਦੇ ਵਿੱਚ ਵੀ ਬਹੁਤ ਵੱਡੀ ਜਿਹੜੀ ਪਰਸੈਂਟੇਜ ਹੈਗੀ ਆ, ਉਹ 10 ਕਿੱਲੇ ਤੋਂ ਥੱਲੇ ਥੱਲੇ, 5-5 ਕਿੱਲਿਆਂ ਵਾਲੇ ਕਿਸਾਨ ਮੰਨੇ ਗਏ ਨੇ। ਹੁਣ ਇਦਾਂ ਦੀ ਛੋਟੀ ਖੇਤੀ ਨੂੰ ਸਸਟੇਨ ਕਰਨ ਲਈ ਦੇਸ਼ ਦੀਆਂ ਸਰਕਾਰਾਂ ਨੂੰ ਤਾਂ ਬਹੁਤ ਪ੍ਰੋਟੈਕਸ਼ਨ ਕਰਨੀ ਚਾਹੀਦੀ ਹੈ, ਕਈ ਤਰ੍ਹਾਂ ਦੀ ਸਬਸਿਡੀਜ਼ ਦੇਣੀਆਂ ਚਾਹੀਦੀਆਂ, ਉਹਨਾਂ ਦੀ ਮਦਦ ਕਰਨੀ ਚਾਹੀਦੀ, ਉਹਨਾਂ ਦੀ ਮਾਰਕੀਟਿੰਗ ਦਾ ਪ੍ਰਬੰਧ ਕਰਨਾ ਚਾਹੀਦਾ। ਲੇਕਿਨ ਇੱਥੇ ਤਾਂ ਉਹ ਵੀ ਨਹੀਂ ਸੀਗਾ। ਲੇਕਿਨ ਆਹ ਜਿਹੜਾ ਅਮਰੀਕਨ ਗਵਰਨਮੈਂਟ ਨਾਲ ਸਮਝੌਤਾ ਕੀਤਾ 7 ਫੈਬਰੂਅਰੀ ਨੂੰ, ਇਹਦੇ ਨਾਲ ਤਾਂ ਸਮਝ ਲਓ ਕਿ ਬਹੁਤ ਭਾਰੀ ਪ੍ਰਭਾਵ ਕਿਸਾਨਾਂ ਤੇ ਵੀ ਪਵੇਗਾ ਤੇ ਨਾਲ ਖੇਤ ਮਜ਼ਦੂਰਾਂ ਤੇ ਪੈ ਜਾਣਾ, ਕਿਉਂਕਿ ਸਾਡੇ ਦੇਸ਼ ਅੱਜ ਅਗਰ 140 ਕਰੋੜ ਦੀ ਆਬਾਦੀ ਹੈ, ਉਹਦੇ ਚੋਂ ਆਪਾਂ ਮੰਨ ਕੇ ਚੱਲੀਏ ਵੀ ਅੱਧੀ ਜਨਤਾ ਹਲੇ ਵੀ ਪਿੰਡਾਂ 'ਚ ਵੱਸਦੀ ਆ। ਘੱਟੋ ਘੱਟ ਨਹੀਂ ਤਾਂ 70 ਕਰੋੜ ਆਦਮੀ ਖੇਤੀ ਤੇ ਨਿਰਭਰ ਹੈ ਔਰ ਉਹਦੇ ਨਾਲ ਮਜ਼ਦੂਰ ਤੇ ਖੇਤ ਮਜ਼ਦੂਰ ਵੀ ਗਰੀਬ ਆਦਮੀ ਜੁੜਿਆ ਹੋਇਆ। ਲੇਕਿਨ ਮੋਦੀ ਸਾਹਿਬ ਨੇ, ਬੀਜੇਪੀ ਨੇ ਕੁਝ ਨਹੀਂ ਸੋਚਿਆ ਔਰ ਉਹਨਾਂ ਨੇ ਜੋ ਉਹਨਾਂ ਨੇ ਡਿਕਟੇਟ ਕੀਤੀਆਂ ਟਰਮਸ, ਉਹਨਾਂ ਨੇ ਉਹ ਮੰਨ ਲਿਆ। ਨਾਰਮਲ ਟਰੰਪ ਐਡਮਿਨਿਸਟ੍ਰੇਸ਼ਨ ਤੋਂ ਪਹਿਲਾਂ ਜਿਹੜੇ ਟੈਰਿਫ ਸੀਗੇ ਇੰਡੀਆ ਨੂੰ ਅਦਾ ਕਰਨੇ ਪੈਂਦੀ ਸੀ ਜਿਹੜੀ, ਉਹ 2 ਤੋਂ 3% ਟੈਰਿਫ ਚੱਲਿਆ ਕਰਦੇ ਸੀਗੇ। ਫਿਰ ਸਡਨਲੀ ਕਿਉਂਕਿ ਭਾਰਤ ਜਿਹੜਾ ਵਾ ਇਹ ਆਪਣੀ ਮਰਜ਼ੀ ਨਾਲ ਤੇਲ ਖਰੀਦਣ ਲੱਗ ਗਿਆ, ਕਿਉਂਕਿ ਆਇਲ ਦੀ ਬਹੁਤ ਵੱਡੀ ਪੋਲਿਟਿਕਸ ਹੈ ਵਰਲਡ ਵਿੱਚ। ਜਿਹੜਾ ਵੈਨੇਜ਼ੁਏਲੀਅਨ ਪ੍ਰੈਜ਼ੀਡੈਂਟ ਵੀ ਚੱਕਿਆ ਉਹਨਾਂ ਨੇ, ਉਹ ਵੀ ਉਹਨਾਂ ਨੇ ਇਸੇ ਕਰਕੇ ਚੱਕਿਆ ਵਾ ਕਿਉਂਕਿ ਉੱਥੇ ਤੇਲ ਬਹੁਤ ਵੱਡੀ ਮਾਤਰਾ 'ਚ ਨਿਕਲਦਾ ਤੇ ਅਮਰੀਕਾ ਉਹਦੇ ਤੇ ਕਬਜ਼ਾ ਕਰਨਾ ਚਾਹੁੰਦਾ ਵਾ। ਹੁਣ ਆਪਣੀ ਸਰਕਾਰ ਨੇ ਸਸਤਾ ਤੇਲ ਲੱਭਿਆ ਰਸ਼ੀਆ ਤੋਂ ਔਰ ਰਸ਼ੀਆ ਤੋਂ ਆਪਾਂ ਆਇਲ ਇੰਪੋਰਟ ਕਰ ਰਹੇ ਸੀ। ਉਹ ਬੜਾ ਚੁੱਭ ਰਿਹਾ ਸੀ ਅਮਰੀਕਨ ਗਵਰਨਮੈਂਟ ਨੂੰ ਕਿ ਇਹ ਸਾਡੀ ਮਰਜ਼ੀ ਤੋਂ ਬਗੈਰ ਰਸ਼ੀਆ ਨਾਲ ਸੰਬੰਧ ਤੇ ਤਾਲੁਕਾਤ ਕਿਉਂ ਬਣਾ ਕੇ ਬੈਠੇ ਨੇ। ਤਾਂ ਉਹਨਾਂ ਨੇ ਪਹਿਲਾਂ ਇਹਨਾਂ ਤੇ ਪ੍ਰੈਸ਼ਰ ਪਾਇਆ, ਟੈਰਿਫ ਵਧਾਇਆ।
ਸਿੱਧਾ ਕੀਤਾ ਸ਼ਾਇਦ 26% ਕਿ ਜਿਹੜੀ ਵੀ ਚੀਜ਼ ਆਪਣੀ ਬਾਹਰ ਜਾਵੇਗੀ, ਉਹਦੇ ਤੇ ਬਹੁਤ ਵੱਡੀ ਡਿਊਟੀ ਲਾਤੀ। ਫਿਰ 50% ਤੇ ਚੱਕ ਦਿੱਤਾ, ਫਿਰ ਉਹਨੂੰ ਅਲਟੀਮੇਟਲੀ ਘਟਾ ਕੇ 18% ਤੇ ਲੈ ਆਂਦਾ। ਤੇ ਇੱਥੇ ਦੇਸ਼ ਦਾ ਗੋਦੀ ਮੀਡੀਆ ਕਹਿਣ ਲੱਗਿਆ, ਬੜੀ ਵੱਡੀ ਜਿੱਤ ਹੋ ਗਈ ਮੋਦੀ ਸਾਹਿਬ ਦੀ, ਬਹੁਤ ਫਾਇਦਾ ਹੋ ਗਿਆ ਭਾਰਤ ਨੂੰ, ਨਾਟ ਰਿਅਲਾਈਜ਼ਿੰਗ ਕਿ ਆਪਣਾ ਸਭ ਦਾ ਘਾਣ ਹੋਣ ਜਾ ਰਿਹਾ ਵਾ। ਕਿਉਂਕਿ ਦੇਖੋ, ਗੱਲ ਇਹ ਆ ਕਿ ਅਮਰੀਕਨ ਮਾਰਕੀਟ ਨੂੰ ਇੱਥੇ 0% ਟੈਕਸ ਹੈ ਇੰਡੀਆ 'ਚ, ਉਹ ਜੋ ਮਰਜ਼ੀ ਵੇਚ ਸਕਦੇ ਨੇ। ਔਰ ਤੁਹਾਨੂੰ ਪਤਾ ਕਿ ਕਿੱਡਾ ਵੱਡਾ ਰਕਬਾ, ਕਿੱਡਾ ਵੱਡਾ ਦੇਸ਼ ਆ। ਤੁਸੀਂ ਸਾਰੇ ਉੱਥੇ ਜਾਂਦੇ, ਤੁਹਾਡੇ ਬੱਚੇ ਨੇ ਉੱਥੇ। ਉੱਥੇ 5000 ਏਕੜ ਦਾ ਤਾਂ ਫਾਰਮ ਆਰਡੀਨਰੀ ਨਾਰਮਲ ਆ, 10,000 ਏਕੜ ਦੇ ਵੀ ਮਾਲਕ ਨੇ, 25,000 ਏਕੜ ਦੇ ਵੀ ਮਾਲਕ ਨੇ, 1 ਲੱਖ ਏਕੜ ਦੇ ਵੀ ਮਾਲਕ ਨੇ। ਆਪਣੇ ਸਿੱਖ ਭਰਾ ਨੇ ਯੂਬਾ ਸਿਟੀ 'ਚ ਸਰਦਾਰ ਦੀਦਾਰ ਸਿੰਘ ਬੈਂਸ ਜਿਹੜੇ ਸੀਗੇ, ਉਹ ਸ਼ਾਇਦ ਉਸ ਵਕਤ ਸਭ ਤੋਂ ਵੱਡੇ ਮਾਲਕ ਸੀਗੇ। 1.5 ਲੱਖ ਏਕੜ ਦਾ ਰਕਬਾ ਉਹਨਾਂ ਦੇ ਕੋਲ ਸੀਗਾ। ਹੁਣ ਤੁਸੀਂ ਲਾ ਲਓ ਕਿ ਜਦੋਂ ਹਜ਼ਾਰਾਂ ਏਕੜ ਫਾਰਮ ਦੇ ਉੱਤੇ ਖੇਤੀ ਹੋਣੀ ਆ ਮੈਕਨਾਈਜ਼ਡ ਤਰੀਕੇ ਨਾਲ, ਵੱਡੀਆਂ ਵੱਡੀਆਂ ਮਸ਼ੀਨਾਂ, ਵੱਡੇ ਵੱਡੇ ਟਰੈਕਟਰ, ਉਹਦੇ ਓਵਰਹੈਡ ਕਾਸਟ ਬਹੁਤ ਜ਼ਿਆਦਾ ਘਟ ਜਾਂਦੀ ਆ। ਲੇਬਰ ਉੱਥੇ ਪਹਿਲਾਂ ਹੀ ਹੈ ਨਹੀਂ ਗੀ, ਬਹੁਤ ਘੱਟ ਲੇਬਰ ਇੰਟੈਂਸਿਵ ਖੇਤੀ ਆ। ਔਰ ਉੱਤੋਂ ਦੀ ਅਮਰੀਕਨ ਗਵਰਨਮੈਂਟ ਆਪਣੇ ਕਿਸਾਨਾਂ ਨੂੰ ਬਹੁਤ ਸਬਸਿਡੀ ਦਿੰਦੀ ਆ। ਅਗਰ ਉਹਨਾਂ ਨੂੰ ਲੱਗ ਗਿਆ ਕਿ ਸਾਡੇ ਇਸ ਵਕਤ ਹੁਣ ਸਾਨੂੰ ਮੱਕੀ ਦੀ ਫਸਲ ਨਹੀਂ ਚਾਹੀਦੀ ਇਸ ਵਰੇ ਜਾਂ ਕਣਕ ਦੀ ਫਸਲ ਨਹੀਂ ਚਾਹੀਦੀ, ਉਹ ਕਿਸਾਨਾਂ ਨੂੰ ਜ਼ਮੀਨ ਵਿਹਲੀ ਰਹਿਣ ਵਾਸਤੇ ਫਸਲ ਦਾ ਪੂਰਾ ਮੁੱਲ ਦਿੰਦੇ ਨੇ। ਫਰਜ਼ ਕਰੋ, ਲੈਟਸ ਸੇ ਆਪਾਂ ਆਪਣੀ ਕੋਈ ਜ਼ੁਬਾਨ 'ਚ ਗੱਲ ਕਰੀਏ, ਜੇ 50,000 ਬਚਤ ਹੁੰਦੀ ਕਿੱਲੇ ਦੀ ਕਿਸੇ ਫਸਲ 'ਚੋਂ, ਉਹ ਕਹਿੰਦੇ ਐਤਕੀਂ ਤੁਸੀਂ ਫਸਲ ਨਾ ਬੀਜਿਓ, ਤੁਸੀਂ 50,000 ਸਰਕਾਰ ਕੋਲੋਂ ਉੱਦਾਂ ਹੀ ਲੈ ਲਓ। ਨਾਲੇ ਤਾਂ ਜ਼ਮੀਨ ਨੂੰ ਸਾਹ ਮਿਲ ਗਿਆ, ਨਾਲੇ ਉਹਦੀ ਜੇਬ ਵਿੱਚ ਬਿਨਾਂ ਕਿਸੇ ਕੰਮ ਤੋਂ ਪੈਸੇ ਆ ਗਏ। ਡੀਜ਼ਲ ਸਬਸਿਡਾਈਜ਼ਡ ਹੈ ਉੱਥੇ, ਅਲੱਗ ਰੰਗ ਹੈ ਡੀਜ਼ਲ ਦਾ। ਜਿਹੜੇ ਟਰੱਕਰਸ ਯੂਜ਼ ਕਰਦੇ ਨੇ ਜਾਂ ਕਮਰਸ਼ੀਅਲ ਯੂਜ਼ ਕਰਦੀ ਕਾਰਾਂ, ਗੱਡੀਆਂ, ਮੋਟਰਾਂ, ਉਹਨਾਂ ਨੂੰ ਪੂਰਾ ਰੇਟ ਲੱਗਦਾ ਵਾ, ਲੇਕਿਨ ਖੇਤੀ ਜਿਹੜਾ ਕਰਦਾ ਵਾ, ਉਹਨੂੰ ਉਹਦਾ ਰੰਗ ਬਦਲ ਕੇ ਡੀਜ਼ਲ ਦਾ ਉਹਨੂੰ ਸਬਸਿਡਾਈਜ਼ ਕੀਤਾ ਵਾ। ਮਾਰਕੀਟਿੰਗ ਵਿੱਚ ਬਹੁਤ ਸਹੂਲਤਾਂ ਦਿੰਦੇ ਸਾਡੇ। ਮੈਨੂੰ ਕੈਲੀਫੋਰਨੀਆ ਜਾਣ ਦਾ ਮੌਕਾ ਮਿਲਿਆ, ਜਿਹੜੇ ਆਪਣੇ ਕਿਸਾਨ ਬਦਾਮ ਦੀ ਖੇਤੀ ਕਰਦੇ, ਐਲਮੰਡਸ ਦੀ ਜਾਂ ਹੋਰ ਸੌਗੀ ਦੀ ਕਰਦੇ ਸੀਗੇ, ਉਹਨਾਂ ਨੂੰ ਮਾਰਕੀਟਿੰਗ ਦੇ ਵਿੱਚ ਬਹੁਤ ਜ਼ਿਆਦਾ ਸਹੂਲਤ ਦਿੰਦੇ। ਪੈਸੇ ਕੋਲੋਂ ਪਾਉਂਦੀਆਂ ਸਰਕਾਰਾਂ, ਮਾਰਕੀਟਿੰਗ ਦਾ ਪ੍ਰਬੰਧ ਕਰਦੀਆਂ ਸਾਰੀ ਦੁਨੀਆ 'ਚ ਉਹਨਾਂ ਦਾ ਮਾਲ ਭੇਜਣ ਵਾਸਤੇ। ਤੇ ਸਾਡੀ ਤਾਂ ਕਿਸਾਨ 3, 4, 5, 6, 7 ਏਕੜ ਦਾ ਕਿਸਾਨ ਹੈ, ਉਹ ਤਾਂ ਟਰੈਕਟਰ ਖਰੀਦਣ ਜੋਗਾ ਵੀ ਨਹੀਂਗਾ। ਉਹਦੀ ਸਾਰੀ ਖੇਤੀ ਜਿਹੜੀ ਆ ਉਹ ਅਨਵਾਇਬਲ ਹੈਗੀ ਆ ਇਕਨੋਮਿਕਲੀ। ਨਾ ਉਹ ਮਸ਼ੀਨਰੀ ਰੱਖ ਸਕਦਾ, ਨਾ ਮਸ਼ੀਨਰੀ ਤੋਂ ਬਗੈਰ ਕੰਮ ਕਰ ਸਕਦਾ। ਔਰ ਇਹਨਾਂ ਹਾਲਾਤਾਂ 'ਚ ਜਦੋਂ ਮਾਰਕੀਟ ਖੁੱਲ੍ਹ ਜੂ ਅਮਰੀਕਾ ਦੀ, ਉਹਨਾਂ ਦੀ ਮੱਕੀ, ਉਹਨਾਂ ਦੀ ਕਣਕ, ਉਹਨਾਂ ਦਾ ਸੋਇਆਬੀਨ, ਉਹਨਾਂ ਦੀਆਂ ਹੋਰ ਫਸਲਾਂ, ਚਲੋ ਗਰਾਊਂਡ ਨਟਸ ਤਾਂ ਲਾ ਹੀ ਲਓ ਤੁਸੀਂ ਸਾਰਾ ਕੁਝ, ਉਹਨਾਂ ਦਾ ਇੰਡੀਆ ਪਹੁੰਚ ਕੇ ਸਾਡੇ ਨਾਲੋਂ ਸਸਤਾ ਵਿਕਣਾ ਵਾ। ਤੇ ਤੁਸੀਂ ਅੰਦਾਜ਼ਾ ਲਾ ਲਓ ਫਿਰ ਆਪਣੇ ਕਿਸਾਨ ਦਾ ਕੀ ਹਸ਼ਰ ਹੋਗਾ, ਆਪਾਂ ਤਾਂ ਗੁਲਾਮ ਹੋ ਜਾਵਾਂਗੇ ਉਹਨਾਂ ਦੇ। ਔਰ ਇਸ ਤੋਂ ਇਲਾਵਾ ਡੇਅਰੀ ਪ੍ਰੋਡਕਟਸ ਵਿੱਚ ਬੜੀ ਵੱਡੀ ਮਾਰਕੀਟ ਆ, ਦੁੱਧ ਦੀ, ਚੀਜ਼ ਦੀ, ਮੱਖਣ ਦੀ, ਇਹ ਸਾਰੀ ਮਾਰਕੀਟ ਅਮਰੀਕਾ ਨੇ ਅਲਟੀਮੇਟਲੀ ਟੇਕ ਓਵਰ ਤੇ ਕੰਟਰੋਲ ਕਰ ਲੈਣੀ, ਕਿਉਂਕਿ ਉਹਨਾਂ ਕੋਲ ਜੋ ਕੁਝ ਵੀ ਕਰਦੇ ਨੇ ਬਹੁਤ ਲਾਰਜ ਸਕੇਲ ਤੇ, ਤੇ ਬਹੁਤ ਵੱਡੇ ਤਰੀਕੇ ਨਾਲ, ਪਲੈਨਿੰਗ ਨਾਲ ਤੇ ਗਵਰਨਮੈਂਟ ਦੀ ਸਪੋਰਟ ਨਾਲ। ਆਲਰੇਡੀ 378 ਮਿਲੀਅਨ ਡਾਲਰਸ ਦਾ ਤਾਂ ਨਰਮਾ ਆਇਆ ਇੰਡੀਆ ਦੇ ਵਿੱਚ ਪਿੱਛੇ, ਮੋਦੀ ਸਾਹਿਬ ਨੇ ਅਲਾਉ ਕੀਤਾ ਵਾ। ਤਾਂਹੀਓ ਤੁਸੀਂ ਦੇਖੋਗੇ ਸਾਡੇ ਨਰਮੇ ਦੀ ਕੀਮਤ ਕੋਈ ਬੁੱਕਤ ਨਹੀਂ ਹੈ। ਕਾਟਨ ਜਿਹੜਾ ਕ੍ਰੌਪ ਹੈ, CCI ਜਿਹੜੀ ਹੈ, ਸਾਡਾ ਕਮਿਸ਼ਨ ਹੈ ਇੰਡੀਆ ਦਾ, Cotton Commission of India, whatever, ਉਹ ਰੇਟ ਤੈਅ ਕਰਦੀ ਹੈ MSP, ਪਰ ਕੋਈ ਰੇਟ ਕਦੀ ਉਸ ਭਾਅ ਤੇ ਨਰਮਾ ਵਿਕਦਾ ਨਹੀਂਗਾ, ਕਿਉਂਕਿ ਆਲਰੇਡੀ ਇੰਪੋਰਟ ਹੀ ਅਲਾਉ ਕਰਤੀ। ਲਾਈਕਵਾਈਜ਼ ਦਾਲਾਂ ਦੀ ਇੰਪੋਰਟ ਸਾਰਾ ਇੱਕ ਆਲਰੇਡੀ ਆਪਾਂ ਦਾਲਾਂ ਜਿਹੜੀਆਂ ਬਾਹਰੋਂ ਖਰੀਦ ਰਹੇ ਹਾਂ ਤੇ ਸਾਡੇ ਦਾਲਾਂ ਦੀ ਇੱਥੇ ਕੋਈ ਬੁੱਕਤ ਨਹੀਂ ਗੀ। ਤੇ ਹੁਣ ਤਾਂ ਜਦੋਂ 0% ਆਪਾਂ ਟੈਕਸ ਲਾ ਦੇਣਾ ਕਿ ਸਾਡੇ ਦੇਸ਼ ਵਿੱਚ ਕੋਈ ਵੀ ਆਣ ਕੇ ਇੱਥੇ ਅਮਰੀਕਨ ਚੀਜ਼ ਵਿਕ ਸਕਦੀ ਆ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡੇ ਵੱਡੇ ਪੱਧਰ ਤੇ। ਔਰ ਨਾਲ ਜਿਹੜਾ ਅਮਰੀਕਨ ਗਵਰਨਮੈਂਟ ਦਾ ਇੱਕ ਇਹ ਵੀ ਕੋਸ਼ਿਸ਼ ਹੈ ਕਿ ਇੱਥੋਂ ਜਿੰਨੀਆਂ ਵੀ ਕਿਸਾਨਾਂ ਨੂੰ ਕਿਸਾਨੀ ਖੇਤੀ ਵਾਸਤੇ ਜਿਹੜੀ ਸਬਸਿਡੀ ਆ, ਬਹੁਤ ਮੀਐਗਰ ਕਹਿੰਦੇ ਅੰਗਰੇਜ਼ੀ ਦੇ ਵਿੱਚ, ਐਵੇਂ ਥੋੜ੍ਹੀ ਜਿਹੀ ਸਬਸਿਡੀ ਆ, ਬਿਜਲੀ ਤੇ ਸਾਨੂੰ ਛੋਟ ਆ ਮਾੜੀ ਮੋਟੀ ਜਿਹੀ, ਤੇ ਛੋਟੀ ਮੋਟੀ ਕੋਈ ਹੋਰ ਇੰਪਲੀਮੈਂਟਸ ਤੇ ਸਬਸਿਡੀ ਜਿਹੜੀ ਕਿ ਛੋਟੇ ਕਿਸਾਨ ਤੱਕ ਤਾਂ ਪਹੁੰਚਦੀ ਨਹੀਂ ਗੀ। ਅਮਰੀਕਨ ਗਵਰਨਮੈਂਟ ਦੀ ਇਹ ਵੀ ਕੋਸ਼ਿਸ਼ ਹੋਊਗੀ, ਜਿਹੜਾ ਵਰਲਡ ਟ੍ਰੇਡ ਐਗਰੀਮੈਂਟ ਹੈਗਾ, WTO ਜਿਹੜਾ, ਉਹਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕਰਨੀ ਹੈ ਕਿ ਕਿਸੇ ਤਰੀਕੇ ਨਾਲ ਜਿਹੜੀ ਭਾਰਤ ਸਰਕਾਰ ਆਪਣੇ ਕਿਸਾਨਾਂ ਦੀ ਸਬਸਿਡੀ ਵੀ ਖਤਮ ਕਰੇ। ਇਹ ਵੀ ਉਹਨਾਂ ਦੀ ਇੱਕ ਸ਼ਰਤ ਹੈਗੀ ਆ। ਤੇ ਜੇ ਮਾੜੀ ਮੋਟੀ ਨਾਮਾਤਰ ਸਬਸਿਡੀ ਵੀ ਸਾਡੀ ਖਤਮ ਹੋ ਗਈ, ਤੇ ਫਿਰ ਤਾਂ ਮੈਂ ਸਮਝਦਾ ਕਿ ਸਾਡੇ ਪੱਲੇ ਕੁਝ ਨਹੀਂ ਰਹਿ ਜਾਣਾ। ਇੱਥੇ ਸਾਡੀ ਆਪਣੀ ਸਰਕਾਰ ਪੰਜਾਬ, ਕਿਉਂਕਿ ਖੇਤੀ ਪ੍ਰਧਾਨ ਸੂਬਾ ਵਾ, ਸਾਡੀ ਚੀਫ ਮਿਨਿਸਟਰ ਨੂੰ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੜੇ ਦ੍ਰਿੜਤਾ ਦੇ ਨਾਲ ਤਕੜੇ ਹੋ ਕੇ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਸੀ, ਪਰ ਮੈਂ ਕਿਤੇ ਉਹਨਾਂ ਦਾ ਚੱਜ ਨਾਲ ਵਿਰੋਧ ਸੁਣਿਆ ਨਹੀਂਗਾ। ਉਹ ਹੋਰਨਾਂ ਗੱਲਾਂ ਦੇ ਵਿੱਚ ਆ, ਛੋਟੀਆਂ-ਮੋਟੀਆਂ ਮੁਫਤਖੋਰੀ ਦੀਆਂ ਸਕੀਮਾਂ ਦੇ ਪ੍ਰਚਾਰ ਕਰਨ 'ਚ ਲੱਗੇ ਹੋਏ ਨੇ ਜਾਂ ਇੱਕ ਦੂਜੇ ਨੂੰ ਗਾਲਾਂ ਕੱਢਣ 'ਚ ਲੱਗੇ ਹੋਏ ਨੇ ਕਿ ਫਲਾਣੇ ਨੇ ਆਹ ਕਿਉਂ ਕਹਿ ਦਿੱਤਾ, ਫਲਾਣੇ ਨੇ ਉਹ ਕਿਉਂ ਕਹਿ ਦਿੱਤਾ, ਪਰਚੇ ਦਰਜ ਕਰ ਦਿਓ, ਚੱਕ ਲਓ, ਢਾਹ ਲਓ। ਜਦ ਕਿ ਇਹ ਪੰਜਾਬ ਦੇ ਭਵਿੱਖ ਦਾ ਸਵਾਲ ਹੈ। ਭਗਵੰਤ ਮਾਨ ਨੂੰ ਇਹਦੇ ਤੇ ਸੈਸ਼ਨ ਲਾਉਣਾ ਚਾਹੀਦਾ ਸੀ, ਇਹਨੂੰ ਇਸ ਇੰਡੋ ਯੂਐਸ ਟ੍ਰੀਟੀ ਨੂੰ, ਐਗਰੀਮੈਂਟ ਨੂੰ ਐਨਾਲਾਈਜ਼ ਕਰਨਾ ਚਾਹੀਦਾ ਚੰਗੀ ਤਰ੍ਹਾਂ ਨਾਲ, ਔਰ ਫਿਰ ਉੱਠ ਕੇ ਇਸ ਦੇਸ਼ ਦੀ ਸਰਕਾਰ ਦੇ ਨਾਲ ਜਾ ਕੇ ਗੱਲ ਕਰਨੀ ਚਾਹੀਦੀ ਸੀ, ਵਿਰੋਧ ਕਰਨਾ ਚਾਹੀਦਾ ਸੀਗਾ। ਘੱਟੋ ਘੱਟ ਆਪਾਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਨਹੀਂ ਬਚਾ ਸਕਦੇ ਤੇ ਆਪਣੇ ਸੂਬੇ ਦੀ ਜਿਹੜੀ ਟੋਟਲ ਇਕਨੋਮੀ ਪੰਜਾਬ ਦੀ, ਉਹ ਐਗਰੀਕਲਚਰ ਡਿਪੈਂਡੈਂਟ ਹੈ। ਘੱਟੋ ਘੱਟ ਆਪਣੇ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਤਾਂ ਆਪਾਂ ਨੂੰ ਸੋਚਣਾ ਚਾਹੀਦਾ ਸੀ, ਪਰ ਨਹੀਂ, ਉਧਰ ਵੀ ਇਹਨਾਂ ਦਾ ਧਿਆਨ ਨਹੀਂ ਆ। ਤਾਂ ਮੈਂ ਤਾਂ ਤੁਹਾਨੂੰ ਸਭ ਨੂੰ ਅਪੀਲ ਕਰੂੰਗਾ, ਸਾਡੀ ਪਾਰਟੀ ਕਾਂਗਰਸ ਪਾਰਟੀ ਬੜੇ ਜ਼ਬਰਦਸਤ ਤਰੀਕੇ ਨਾਲ ਰਾਹੁਲ ਗਾਂਧੀ ਤੋਂ ਲੈ ਕੇ ਜਿੰਨੇ ਸਾਡੇ ਸਪੋਕਸਪਰਸਨ ਨੇ, ਉਹਦੇ ਤੇ ਅਸੀਂ ਬੜਾ ਜ਼ਬਰਦਸਤ ਵਿਰੋਧ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਜਿਹੜਾ ਪਾਰਲੀਮੈਂਟ ਸੈਸ਼ਨ ਦੁਬਾਰਾ ਰੀਕਨਵੀਨ ਹੋਣਾ ਵਾ, ਸ਼ਾਇਦ 9 ਮਾਰਚ ਤੋਂ, ਸਾਡੀ ਪਾਰਟੀ ਇਹਦੇ ਤੇ ਚਰਚਾ ਕਰੇਗੀ, ਵਿਚਾਰ ਕਰੇਗੀ ਕਿ ਪਾਰਲੀਮੈਂਟ ਦਾ ਵੀ ਘਿਰਾਓ ਕੀਤਾ ਜਾਵੇ, ਤਾਂ ਜ਼ਮੀਨ ਪੱਧਰ ਦੇ ਉੱਤੇ ਜਾ ਕੇ ਇਸ ਇੱਕ ਕਿਸਾਨ ਵਿਰੋਧੀ, ਖੇਤ ਮਜ਼ਦੂਰ ਵਿਰੋਧੀ ਸੰਧੀ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਵੈਸੇ ਤਾਂ ਟ੍ਰੇਡ ਜਿਹੜਾ ਓਪਨ ਕੀਤਾ ਬਾਕੀ ਸਾਰੇ ਆਟੋਮੋਬਾਈਲਸ ਵਿੱਚ ਜਾਂ ਹੋਰ ਟੈਕਸਟਾਈਲਸ ਦੇ ਵਿੱਚ, ਅਲਟੀਮੇਟਲੀ ਸ਼ਾਇਦ ਭਾਰਤ ਦੇ ਵਪਾਰੀਆਂ ਨੂੰ ਅਮਰੀਕਾ ਦੇ ਮੁਕਾਬਲੇ ਦੇ ਉੱਤੇ ਭਾਰੀ ਨੁਕਸਾਨ ਉਹਨਾਂ ਨੂੰ ਵੀ ਹੋਵੇਗਾ। ਲੇਕਿਨ ਕਿਉਂਕਿ ਆਪਾਂ ਸਾਰੇ ਕਿਸਾਨੀ ਨਾਲ ਜੁੜੇ ਹਾਂ, ਪੰਜਾਬ ਨਾਲ ਜੁੜੇ ਹਾਂ, ਸਾਡਾ ਫਰਜ਼ ਸੀਗਾ ਕਿ ਕਿਸਾਨਾਂ ਦੀ ਗੱਲ ਤੁਹਾਡੇ ਤੱਕ ਜ਼ਰੂਰ ਪਹੁੰਚਦੀ।